ਮਹਾਭਾਰਤ ਦੇ ਵਿੱਚ ਇੱਕ ਜਗ੍ਹਾ ਇਸ ਤਰ੍ਹਾਂ ਆਉਂਦਾ ਵੀ ਸ਼੍ਰੀ ਕ੍ਰਿਸ਼ਨ ਜੀ ਤੇ ਸ਼ਿਸ਼ੂਪਾਲ ਦੇ ਵਿੱਚ ਇੱਕ ਡਿਬੇਟ ਹੁੰਦੀ ਹੈ, ਜਿਹਦੇ ਵਿੱਚ ਕ੍ਰਿਸ਼ਨ ਜੀ ਕਹਿੰਦੇ ਆ, "ਸ਼ਿਸ਼ੂਪਾਲ, ਤੇਰੀਆਂ ਮੈਂ 100 ਗਾਲਾਂ ਮਾਫ ਕਰ ਦਿੱਤੀਆਂ, ਹੁਣ ਨਾ ਕੱਢੀਂ।" ਇਹ ਹੈ ਹਿੰਦੂ ਧਰਮ। ਅਸੀਂ 100 ਗਾਲ ਤੇ ਵੀ ਮਾਫ ਕਰਨੇ ਵਾਲੇ ਬੰਦੇ ਹਾਂ। ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇੱਕ ਨਾ ਗੰਭੀਰ ਮਸਲਾ ਸਾਹਮਣੇ ਆਇਆ, ਬੇਅਦਬੀ ਜਿਸ ਬੰਦੇ ਨੇ ਕੀਤੀ, ਸੁਣਨੇ 'ਚ ਆਇਆ ਮੰਦਬੁੱਧੀ ਆ ਉਹ, ਤੇ ਕਮੈਂਟਾਂ ਰਾਹੀਂ ਵੀ ਬਹੁਤ ਜਵਾਬ ਆਏ ਲੋਕਾਂ ਦੇ ਵੀ ਨਹੀਂ ਵੀ ਮੰਦਬੁੱਧੀ ਨੂੰ ਕਿਆ ਗੁਰਦੁਆਰਾ ਹੀ ਦਿਖਦਾ। ਕਈ ਪਿੱਛੇ ਲੀਡਰ ਵੀ ਕਹਿੰਦੇ ਤੇ ਇਹ ਗੱਲ ਕਿ ਮੰਦਬੁੱਧੀਆਂ ਨੂੰ ਗੁਰਦੁਆਰਾ ਹੀ ਦਿਖਦਾ। ਨਹੀਂ ਦੋਸਤੋ, ਇਸ ਤਰ੍ਹਾਂ ਦੀ ਗੱਲ ਨਹੀਂ ਹੈ। ਸਾਡਾ ਸਮਾਜ ਹੈ ਜਿਹੜਾ ਉਹ ਬੋਲਦਾ ਘੱਟ ਹੈ, ਇਸ ਕਰਕੇ ਥੋੜ੍ਹੀ ਜਿਹੀ ਇਸ ਗੱਲ ਪਰ ਮਿੱਟੀ ਪੈ ਜਾਂਦੀ। ਮੈਂ ਆਪਣੇ ਸਮਾਜ ਵੱਲ ਤੇ ਤੁਹਾਨੂੰ ਬੋਲਣ ਲੱਗਿਆ। ਤੇ ਅਕਸਰ ਤੁਸੀਂ, ਮੈਂ ਤੁਹਾਨੂੰ, ਮੇਰੇ ਨੂਰਪੁਰ ਬੇਦੀ ਤੁਸੀਂ ਮੰਦਰ ਆ ਸਕਦੇ ਆ, ਮੈਂ ਤੁਹਾਨੂੰ ਇੱਕ ਬੰਦਾ ਦਿਖਾ ਦੂੰਗਾ ਕਿਵੇਂ ਸੰਤਾਂ ਨੂੰ ਗਾਲਾਂ ਕੱਢ ਕੇ ਉਹ ਚਲਾ ਜਾਂਦਾ ਹੈ। ਮੈਂ ਤੁਹਾਨੂੰ ਇੱਕ ਬੰਦਾ ਐਸਾ ਵੀ ਦਿਖਾ ਦਾਂਗਾ ਕਿਵੇਂ ਮੈਂ ਇੱਕ ਦਿਨ ਮੰਦਰ 'ਚ ਬੈਠਾ ਤਾਂ ਭੱਦਰਕਾਲੀ ਮੰਦਰ ਦੇ ਵਿੱਚ, ਤਾਂ ਉਹ ਕਦੇ ਸੰਤਾਂ ਨੂੰ ਛੇੜੇ, ਕਦੇ ਦੁਰਗਾ ਦੀ ਅੰਦਰ ਮੂਰਤੀ ਨੂੰ ਜਾ ਕੇ ਛੇੜੇ। ਤੇ ਇਸ ਤਰ੍ਹਾਂ ਦੇ ਨਜਾਣੇ ਕਿੰਨੇ ਹੀ ਕਾਂਡ ਮੈਂ ਅਕਸਰ ਦੇਖਦਾ ਰਹਿੰਦਾ ਹਾਂ। ਪਰ ਅਸੀਂ ਸਨਾਤਨੀ ਜਾਂ ਕਹਿ ਲਓ, ਅਸੀਂ ਸੋਚਦੇ ਯਾਰ ਮੰਦਬੁੱਧੀ ਹੈ ਯਾਰ, ਇਹਨੂੰ ਕੀ ਕਹਿਣਾ। ਅਸੀਂ ਪਾਪ ਔਰ ਪੁੰਨ ਦੇ ਵਿੱਚ ਫਰਕ ਰੱਖਦੇ। ਅਸੀਂ ਗੁਰੂ ਮਹਾਰਾਜ ਦੇ ਸਿਧਾਂਤਾਂ ਤੇ ਚੱਲਣ ਵਾਲੇ ਹਾਂ, ਅਸੀਂ ਗੀਤਾ ਦੇ ਸਿਧਾਂਤਾਂ ਤੇ ਚੱਲਣ ਵਾਲੇ ਹਾਂ। ਸਾਨੂੰ ਕਦੇ ਇਹ ਨਹੀਂ ਹੈ ਵੀ ਅਸੀਂ ਸਿਰਫ ਦੇਖਿਆ ਤੇ ਤੁਰੰਤ ਫੈਸਲਾ ਲਿਆ, ਤੁਰੰਤ ਫੈਸਲਾ ਲੈਣਾ। ਤੇ ਗੁਰੂ ਮਹਾਰਾਜ ਨੇ ਵੀ ਤੇ ਭਗਵਤ 'ਚ ਵੀ ਲਿਖਿਆ ਵੀ ਇਹ ਤਾਂ ਇੱਕ ਕਾਲ ਦੇ ਪਹਿਰੇ ਦੇ ਵਿੱਚ ਆਉਂਦਾ। ਤੇ ਬਹੁਤ ਮਾੜੀ ਘਟਨਾ ਵੀ ਉਹ ਹੋਈ, ਉਸ ਬੱਚੇ ਦੀ ਮਾਂ ਕੁਰਲਾ ਕੁਰਲਾ ਕੇ ਰੋ ਰਹੀ ਹੈ, ਮੇਰਾ ਮੁੰਡਾ ਕਸਾਈਆਂ ਵਾਂਗੂ ਵੱਢ ਦਿੱਤਾ। ਦੋਸਤੋ, ਮੈਂ ਸੇਮ ਇਹ ਸੀਨ ਦੇਖ ਰਿਹਾ ਸੀ। ਮੈਂ ਕਿਹਾ ਜੇ ਮੰਨ ਲਓ ਇਹ ਮੰਦਰ ਦੇ ਵਿੱਚ ਉਹ ਇਸ ਤਰ੍ਹਾਂ ਕਰ ਰਿਹਾ ਤਾਂ ਮੈਂ ਦਿਲ 'ਚ ਸੋਚਿਆ, ਭਾਊ ਜੇ ਤੂੰ ਕਿਤੇ ਉਧਰ ਕਰਦਾ ਹੁੰਦਾ ਤੇਰਾ ਕੀ ਬਣਦਾ। ਦੋਸਤੋ, ਬੜੇ ਵਿਚਾਰਨ ਅਧੀਨ ਇਹ ਗੱਲਾਂ ਏ, ਇਹਦੇ ਵਿੱਚ ਬਹੁਤ ਕੁਝ ਨਜ਼ਰ ਆਉਣਾ ਤੁਹਾਨੂੰ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਨਾ ਕਿਸੇ ਧਰਮ ਦੇ ਖਿਲਾਫ ਬੋਲਦਾ। ਅਗਰ ਫਿਰ ਵੀ ਮੈਂ ਕੁਝ ਬੋਲ ਗਿਆ ਹੋਵਾਂ ਤਾਂ ਮੈਂ ਦੋਸਤੋ ਪਿਆਰ ਨਾਲ ਤੁਹਾਡੇ ਕੋਲੋਂ ਖਿਮਾ ਮੰਗਦਾ, ਮੈਂ ਮਾਫੀ ਮੰਗਦਾ। ਪਰ ਮੇਰੇ ਦਿਲ ਦੇ ਵਿੱਚ ਆਇਆ ਵੀ ਕੁਝ ਲੀਡਰ ਵੀ ਦੇਖੋ ਇਸ ਗੱਲ ਨੂੰ ਚੱਕਦੇ ਤੇ ਬਈ ਇਹ ਗੁਰੂ ਦੁਆਰੇ ਹੀ ਕਿਉਂ ਜਾਂਦੇ। ਨਹੀਂ ਦੋਸਤੋ, ਸਾਡੇ ਜਿੰਨੇ ਸਨਾਤਨੀਆਂ ਦੇ ਮੰਦਰਾਂ ਦੇ ਵਿੱਚ ਆਉਂਦੇ ਆ, ਤੁਸੀਂ ਯਕੀਨ ਨਹੀਂ ਮੰਨਣਾ, ਤੁਹਾਨੂੰ ਕ੍ਰੋਧ ਆ ਜਾਣਾ ਵੀ ਇਹ ਧਾਂਦੇ ਬੰਦੇ ਯਾਰ, ਇਹ ਕੁਛ ਨਹੀਂ ਕਹਿ ਰਹੇ ਆ, ਕਿਉਂ ਨਹੀਂ ਕਹਿ ਰਹੇ? ਅਸੀਂ ਸੋਚਦੇ ਉਹਦਾ ਰੱਬ ਦਾ ਜੀ ਹੈ, ਪਹਿਲਾਂ ਹੀ ਵਕਤ ਦਾ ਮਾੜਿਆ ਹੈ, ਪਤਾ ਨਹੀਂ ਕਿਹੜੀ ਸਜ਼ਾ, ਗੁਨਾਹ ਇਹਨੇ ਕੀਤਾ ਹੋਇਆ, ਇਹਦੀ ਜਿਹੜੀ ਬੁੱਧੀ ਆ ਉਹ ਬੰਦ ਪਈ ਹੈ, ਇਹਨੂੰ ਨਹੀਂ ਪਤਾ ਇਹ ਕਿਆ ਹੈ। ਤੇ ਦੋਸਤੋ, ਉਹਦੇ ਵਿੱਚ ਇੱਕ ਘਟਨਾ ਦੇ ਵਿੱਚ ਮੈਂ ਕੱਲ੍ਹ ਦੀ ਮੈਂ ਵੀ ਖਬਰ ਲਗਾਈ ਆ, ਉਹਦੇ ਵਿੱਚ ਇੱਕ ਗੱਲ ਨੋਟ ਕਰਨੇ ਵਾਲੀ ਹੈ। ਅਗਰ ਉਹ ਮੰਦਬੁੱਧੀ ਨਹੀਂ ਹੈ, ਪਹਿਲਾਂ ਤਾਂ ਤੁਹਾਨੂੰ ਕਲੀਅਰ ਹੋਏ ਗਿਆ ਹੋਣਾ, ਤੁਸੀਂ ਸਾਰੀਆਂ ਵੀਡੀਓ ਦੇਖ ਲਈਆਂ ਹੋਣੀਆਂ, ਪਿੰਡ ਦੇ ਲੋਕਾਂ ਦੀਆਂ ਦੇਖ ਲਈਆਂ ਹੋਣੀਆਂ। ਮੇਰਾ ਕੋਈ ਸਪਸ਼ਟੀਕਰਨ ਮੈਂ ਉਸ ਬੰਦੇ ਦਾ ਨਹੀਂ ਦੇਣ ਆਇਆ ਵਾ ਇੱਥੇ। ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਦੇਖੋ, ਉਹ ਅੰਗ ਨੂੰ ਪਾੜ ਕੇ ਕਿਵੇਂ ਬਾਹਰ ਨੂੰ ਹੱਥ 'ਚ ਫੜ ਕੇ ਹੀ ਤੁਰਿਆ ਜਾਂਦਾ ਰੋਡ ਪਰ ਨੂੰ। ਜੇ ਉਹ ਮੰਦਬੁੱਧੀ ਤਾਂ ਉਹ ਤਾਂ ਹੀ ਤਾਂ, ਅਗਰ ਕੋਈ ਸਾਜ਼ਿਸ਼ ਹੁੰਦੀ, ਸਿਆਸਤ ਹੁੰਦੀ ਤਾਂ ਉਹ ਤੁਸੀਂ ਦੱਸੋ ਮੈਨੂੰ, ਉਹ ਫੜ ਕੇ, ਉਹਨੂੰ ਵੀ ਪਤਾ ਹੈ ਸੀਸੀਟੀਵੀ ਲੱਗੀ ਹੈ, ਸਭ ਕੁਝ ਲੱਗਿਆ, ਉਹ ਰੋਡ ਪਰ ਨੂੰ ਜਾਂਦਾ ਨਹੀਂ, ਐਦਾਂ ਨਹੀਂ ਹੁੰਦਾ। ਬਾਕੀ ਰਹੀ ਗੱਲ, ਮੈਂ ਆਪਣੇ ਸਨਾਤਨ ਵੱਲ ਤੇ ਤੁਹਾਨੂੰ ਜਵਾਬ ਦੇਣ ਆਇਆ ਤਾਂ ਵੀ ਸਾਡੇ ਨਾਲ ਇਦਾਂ ਦੀਆਂ ਘਟਨਾ ਅਕਸਰ ਰੋਜ਼ ਹੁੰਦੀਆਂ। ਔਰ ਮੇਰੀ ਵੀਡੀਓ ਨੂੰ ਜਿਹੜੇ ਸਨਾਤਨੀ ਦੇਖਦੇ ਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦਿਓ, ਜਵਾਬ ਦਿਓ ਵੀ ਤੁਹਾਡੇ ਨਜ਼ਦੀਕ ਕਦੇ ਮੰਦਰਾਂ 'ਚ ਤੁਸੀਂ ਇਸ ਤਰ੍ਹਾਂ ਦੇਖਿਆ ਹੈ ਨਾ ਕਿ ਨਹੀਂ ਦੇਖਿਆ। ਬਾਕੀ ਕੁਝ ਕਹਿ ਗਿਆ ਹੋਵਾਂ ਗਲਤ ਤਾਂ ਮਾਫੀ ਚਾਹੁੰਦਾ ਹਾਂ। ਜੈ ਹਿੰਦ।